ਵਾਹਿਗੁਰੂ ਜੀ ਕੀ ਫਤਿਹ। ਅੱਜ ਇਕੱਤੀ ਅਗਸਤ ਹੈ, ਸਮਾਂ ਸਵੇਰੇ ਗਿਆਰਾਂ ਵਜੇ ਦਾ। ਇੱਥੇ ਹਰੀਕੇ ਤੋਂ ਡਾਊਨ ਸਟਰੀਮ ਤੇ ਇਹ ਬੰਨ੍ਹ ਕਮਜ਼ੋਰ ਪੈ ਰਿਹਾ ਸੀ ਤੇ ਥੱਲਿਓਂ ਕਾਫੀ ਸਾਰੀ ਇੱਥੋਂ ਸੀਰ ਪੈ ਕੇ ਪਾਣੀ ਗਿਆ ਆ, ਢਿੱਗ ਡਿੱਗੀ ਹੋਈ ਹੈ ਔਰ ਇਹਦੀ ਮਜ਼ਬੂਤੀ ਵਾਸਤੇ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਦੇ ਜਥੇਦਾਰ ਸਮੂਹ ਸੰਗਤਾਂ ਸੇਵਾ ਲੈ ਕੇ ਪਹੁੰਚੀਆਂ ਨੇ ਤਾਂ ਕਿ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ, ਕਿਉਂਕਿ ਜਦੋਂ ਬੰਨ੍ਹ ਟੁੱਟ ਜਾਏ ਤੇ ਫਿਰ ਨੁਕਸਾਨ ਦੀ ਕੋਈ ਭਰਪਾਈ ਨਹੀਂ ਹੋ ਸਕਦੀ। ਸੋ ਪਹਿਲਾਂ ਮਿਹਨਤ ਕਰ ਲਈ ਜਾਏ ਤੇ ਚੰਗਾ ਹੈ। ਪਹਿਲਾਂ ਸਭਰਾ ਨਗਰ ਵਿਖੇ ਇਹ ਸੇਵਾ ਚੱਲਦੀ ਰਹੀ, ਫਿਰ ਗੱਟੀ ਹਰੀਕੇ ਵਿਖੇ ਤੇ ਹੁਣ ਇਹ ਘੜੁੰਮ ਪਿੰਡ ਦੇ ਨੇੜੇ ਬਿਲਕੁਲ ਉਸ ਥਾਂ ਦੇ ਕਰੀਬ ਜਿੱਥੋਂ ਸਾਲ ਦੋ ਹਜ਼ਾਰ ਤੇਈ ਵਿੱਚ ਬੰਨ੍ਹ ਟੁੱਟਿਆ ਸੀ ਤੇ ਉੱਥੇ ਸੇਵਾ ਚੱਲ ਰਹੀ ਹੈ। ਇਹ ਅੱਜ ਹੀ ਸਵੇਰੇ ਸੇਵਾ ਆਰੰਭ ਹੋਈ ਇੱਥੇ, ਕਿਉਂਕਿ ਬਿਲਕੁਲ ਬੰਨ੍ਹ ਦੀ ਕਮਜ਼ੋਰੀ ਜਿਹੜੀ ਆ ਉਹ ਦਿਸ ਰਹੀ ਆ ਕਿ ਥੱਲਿਓਂ ਦੀ ਪਾਣੀ ਜਿਹੜਾ ਉਹ ਲੰਘ ਚੁੱਕਾ ਹੈ ਸੜਕ ਦੇ ਤੇ ਔਰ ਇੱਧਰੋਂ ਪਾਣੀ ਦਾ ਵਹਾਅ ਵੀ ਬੜਾ ਤੇਜ਼ ਹੈ ਤੇ ਪੱਧਰ ਵੀ ਬਹੁਤ ਉੱਚਾ ਹੈ। ਤੇ ਤੁਸੀਂ ਦੇਖ ਸਕਦੇ ਹੋ ਜ਼ਮੀਨ ਇੱਥੇ ਨਾਲੋਂ ਲਗਭਗ ਅੱਠ ਫੁੱਟ ਨੀਵੀਂ ਹੈ, ਜਿੰਨੇ ਜਿਸ ਤਲ ਤੇ ਪਾਣੀ ਵਹਿ ਰਿਹਾ ਲਗਭਗ ਅੱਠ ਫੁੱਟ ਨੀਵੀਂ ਹੈ ਜ਼ਮੀਨ ਇੱਥੋਂ। ਸੋ ਅੱਜ ਇਕੱਤੀ ਅਗਸਤ ਨੂੰ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਵੱਲੋਂ ਸੰਤ ਬਾਬਾ ਸੁੱਖਾ ਸਿੰਘ ਜੀ, ਸੰਤ ਬਾਬਾ ਹਾਕਮ ਸਿੰਘ ਜੀ ਦੀ ਅਗਵਾਈ ਵਿੱਚ ਇਹ ਸੇਵਾ ਆਰੰਭ ਕੀਤੀ ਗਈ ਹੈ ਤਾਂ ਕਿ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ। ਕਿਸ ਤਰ੍ਹਾਂ ਪੰਜਾਬ ਪੂਰਾ ਹੜ੍ਹਾਂ ਦੀ ਮਾਰ ਸਹਿ ਰਿਹਾ ਹੈ, ਸੋ ਇਸ ਥਾਂ ਤੇ ਹੜ੍ਹਾਂ ਤੋਂ ਬਚਾਓ ਕਾਰਜ ਜਿਹੜੇ ਨੇ ਉਹ ਪਿਛਲੇ ਸੋਲਾਂ ਅਗਸਤ ਤੋਂ ਲਗਭਗ ਪੰਦਰਾਂ ਦਿਨਾਂ ਤੋਂ ਚੱਲ ਰਹੇ ਨੇ। ਅੱਜ ਸੋਲ੍ਹਵਾਂ ਦਿਨ ਹੈ ਇਸੇ ਹੀ ਬੰਨ੍ਹ ਦੇ ਉੱਤੇ ਸੇਵਾ ਚੱਲਦਿਆਂ ਨੂੰ। ਇੱਥੋਂ ਸੱਤ ਕਿਲੋਮੀਟਰ ਲਗਭਗ ਲਹਿੰਦੇ ਵੱਲ ਸਭਰਾ ਪਿੰਡ ਵਿਖੇ ਸੇਵਾ ਚੱਲਦੀ ਰਹੀ ਤੇ ਹੁਣ ਅੱਜ ਇੱਥੇ ਘੜੁੰਮ ਪਿੰਡ ਦੇ ਨੇੜੇ ਸੇਵਾ ਆਰੰਭ ਕੀਤੀ ਗਈ ਹੈ। ਟਰਾਲੀਆਂ ਬੋਰੀਆਂ ਦੀਆਂ ਭਰ ਕੇ ਆ ਰਹੀਆਂ ਨੇ ਔਰ ਇਹ ਕਰੇਟ ਭਰੇ ਜਾ ਰਹੇ ਨੇ, ਭਰ ਕੇ ਬੰਨ੍ਹ ਦੇ ਨਾਲ ਲਗਾ ਰਹੇ ਹਾਂ ਤਾਂ ਕਿ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।